ਦੇਖੋ, ਮਸਲਾ ਹੱਲ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਵੱਖਰੀ ਗੱਲ ਹੈ। ਐਜੀਟੇਸ਼ਨ ਦਾ ਰੂਪ ਹੈ। ਅਸੀਂ ਤੇਰਾਂ ਤਰੀਕ ਨੂੰ ਇਸ ਮਸਲੇ ਦੇ ਉੱਤੇ ਕਿ ਜਿਹੜੇ ਕੈਦੀਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਨੂੰ ਬਿਨਾਂ ਕੇਸ ਅੰਡਰ ਟ੍ਰਾਇਲ ਵੀ ਉਹ ਅੰਦਰ ਜੇਲ੍ਹਾਂ 'ਚ ਬੰਦ ਕੀਤੇ ਨੇ, ਜਿਵੇਂ ਬੁੱਧੀਜੀਵੀ ਨੇ, ਲਿਖਾਰੀ ਨੇ, ਸਾਹਿਤਕਾਰ ਨੇ, ਉਹਨਾਂ ਦੀਆਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਨ ਦੇ ਉੱਤੇ ਅਸੀਂ ਤੇਰਾਂ ਤਰੀਕ ਨੂੰ ਜ਼ਿਲ੍ਹਾ ਸੰਗਰੂਰ ਦੇ ਵਿੱਚ ਸਾਡੀ ਆਪਣੀ ਜਥੇਬੰਦੀ ਵੱਲੋਂ ਇਹ ਕਰ ਰਹੇ ਹਾਂ। ਅਸੀਂ ਯੂਨੀਵਰਸਿਟੀ ਦੇ ਮਸਲੇ ਤੇ ਵੀ ਜੋ ਉੱਥੇ ਕੁਝ ਚੱਲ ਰਿਹਾ, ਉਹਦੇ ਤੇ ਵੀ ਅਸੀਂ ਆਪਣੀ ਗੱਲ ਪੂਰੀ ਕਰਾਂਗੇ। ਇਹਦੇ ਤੇ ਤੇਰਾਂ ਤਰੀਕ ਨੂੰ ਸਾਡਾ ਪ੍ਰੋਗਰਾਮ ਹੈ। ਨੀਤੀਆਂ ਦੇ ਤੌਰ ਤੇ ਇਹਨਾਂ ਦਾ ਆਪਸ ਵਿੱਚ, ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ। ਇਹਨਾਂ ਨੇ ਚੁੱਪ ਧਾਰੀ ਹੋਈ ਹੈ। ਜੇ ਕਾਰਪੋਰੇਟਾਂ ਨੂੰ ਜ਼ਮੀਨ ਦੇਣ ਦੇ ਉੱਤੇ ਕੋਈ ਇਹਨਾਂ ਦਾ ਕੋਈ ਰੌਲਾ ਨਹੀਂ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢਣ ਤੇ ਇਹਨਾਂ ਦਾ ਕੋਈ ਰੌਲਾ ਨਹੀਂ, ਆਹ ਡੰਪ ਬਣਾਉਣੇ ਨੇ ਜਿਹੜੇ Punjab ਦੇ ਵਿੱਚ ਦਸ ਬਾਰਾਂ ਡੰਪ ਬਣਾਉਣੇ ਨੇ, ਉਹਨਾਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਵੱਡੇ ਕਾਰਪੋਰੇਟਾਂ ਦੀ ਪੂੰਜੀ ਨਿਵੇਸ਼ ਕਰਾਉਣ ਵਾਸਤੇ ਸਾਡੀਆਂ ਜ਼ਮੀਨਾਂ ਜਬਰੀ ਨੱਪਣੀਆਂ ਨੇ, ਇਹਨਾਂ ਦਾ ਕੋਈ ਰੌਲਾ ਨਹੀਂ। ਇਹ ਜਿਹੜੀਆਂ ਜ਼ਮੀਨ ਇਹ ਨੀਤੀਆਂ ਪਾਲਿਸੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਇਹ ਸਾਰੇ ਪਬਲਿਕ ਸੈਕਟਰ ਨੂੰ ਕਾਰਪੋਰੇਟ ਹੱਥਾਂ ਦੇਣ ਦੇ ਹੱਥਾਂ 'ਚ ਦੇਣ ਵਾਸਤੇ ਸਾਰੇ ਇੱਕੋ ਜਿਹੇ ਨੇ। ਇਹਨਾਂ ਨੇ ਜੇ ਰੌਲਾ ਸਿਰਫ ਕੁਰਸੀ ਦਾ ਰੌਲਾ। ਇਹ ਆ ਦੇਖੋ, ਪਹਿਲਾਂ ਜਦੋਂ ਇਹ ਇੱਕ ਯੂਨੀਵਰਸਿਟੀ ਵਾਲੇ ਮਸਲੇ ਤੇ ਪਹਿਲਾਂ Punjab ਸਰਕਾਰ ਨੇ ਜ਼ਬਾਨ ਹੀ ਨਹੀਂ ਖੋਲੀ, ਤੇ ਹੁਣ ਜਾ ਕੇ ਮਾੜਾ ਜਿਹਾ ਬੋਲੇ ਨਹੀਂ, ਤੇ ਹੁਣ ਉਹਨਾਂ ਨੇ ਜਦੋਂ ਇਹਨਾਂ ਨੂੰ ਉੱਥੇ ਐਜੀਟੇਸ਼ਨ ਚੱਲਦਾ ਦਸ ਤਰੀਕ ਦਾ, ਤਾਂ Punjab ਪੁਲਿਸ ਵੀ ਆ ਗਈ, ਹਰਿਆਣੇ ਦੀ ਪੁਲਿਸ ਵੀ ਆ ਗਈ, ਤੇ ਸਾਰੀਆਂ ਪੁਲਿਸਾਂ ਇੱਕੋ ਦਿਖਦੀਆਂ ਨੇ। ਇਹ ਸਾਨੂੰ ਫਰਕ ਦੇਖਣਾ ਨਹੀਂ ਚਾਹੀਦਾ, ਨਿਖਾਰਨਾ ਚਾਹੀਦਾ ਤੇ ਸਪਸ਼ਟ ਹੋਣਾ ਚਾਹੀਦਾ। ਤੇ ਕੇਂਦਰ ਤੇ Punjab ਸਰਕਾਰ ਦਾ ਜੇ ਆਪਸ ਵਿੱਚ ਰੌਲਾ ਤਾਂ ਉਹਨਾਂ ਦਾ ਕੁਰਸੀ ਦਾ ਰੌਲਾ, ਨੀਤੀਆਂ ਤੇ ਕੋਈ ਰੌਲਾ ਨਹੀਂ। ਸਾਨੂੰ ਲੁੱਟਣ ਵਾਸਤੇ ਤੇ ਸਾਨੂੰ ਕੁੱਟਣ ਵਾਸਤੇ ਸਾਰੇ ਉਹ ਇੱਕੋ ਹੀ ਨੇ। ਆਲ ਇੰਡੀਆ ਸੰਯੁਕਤ ਮੋਰਚੇ ਦੀਆਂ ਆ ਸਾਰੀਆਂ ਸਟੇਟਾਂ ਦੀਆਂ ਰਾਜਧਾਨੀਆਂ ਦੇ ਵਿੱਚ ਵੱਡੇ ਇਕੱਠ ਕਰਨ ਦਾ ਪ੍ਰੋਗਰਾਮ ਹੈ। ਛੱਬੀ ਤਰੀਕ ਦੇ ਵਿੱਚ ਲਗਭਗ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਬੰਦਾ ਅਸੀਂ ਛੱਬੀ ਤਰੀਕ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਨ ਦੀ ਜਿਹੜੀ ਸਾਡੀ ਪਲਾਨ ਹੈ, ਉਹ ਅਸੀਂ ਸਕੀਮ ਬਣਾਈ ਹੈ। ਉਹਦੇ ਵਾਸਤੇ ਜਾਨੀ ਅਸੀਂ ਅੱਜ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਮੀਟਿੰਗ ਕੀਤੀ ਹੈ ਸਾਰੇ ਜ਼ਿਲ੍ਹਿਆਂ ਦੀਆਂ, ਉਹਨਾਂ ਦੇ ਉਹਨੂੰ ਅਸੀਂ ਸੂਚਿਤ ਕੀਤਾ ਵੀ ਇਹਦੀ ਤਿਆਰੀ ਕਰੋ। ਅਸੀਂ ਦੋਵੇਂ ਪ੍ਰੋਗਰਾਮ ਪਹਿਲਾਂ ਕਰਕੇ ਇਹ ਤਿੰਨੇ ਪ੍ਰੋਗਰਾਮ ਤੇ ਹੜ੍ਹ ਪੀੜਤਾਂ ਦੀ ਮਦਦ ਵਾਲਾ ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਤੇ ਨਾਲ ਆਹ ਅਗਲੇ ਪ੍ਰੋਗਰਾਮ ਇਹ ਕਰ ਰਹੇ।
ਇਹ ਕਿਹੜੀ ਜਗ੍ਹਾ ਜੀ ਜਿਹੜਾ ਤੁਹਾਡਾ ਹੈਗਾ ਸ- ਸੰਯੁਕਤ ਮੋਰਚੇ ਦਾ ਜੀ?
ਇਹ ਸੰਯੁਕਤ ਮੋਰਚੇ ਦਾ ਚੰਡੀਗੜ੍ਹ।
ਚੰਡੀਗੜ੍ਹ। ਇਹ ਸਾਰੀਆਂ ਜਥੇਬੰਦੀਆਂ ਵੱਲੋਂ ਸੰਘਰਸ਼ ਹੋਊਗਾ, ਕੀ ਹੋਊਗਾ ਜੀ ਇਹਦੇ ਵਿੱਚ?
ਦੇਖੋ, ਇਹ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਜਥੇਬੰਦੀਆਂ ਨੇ, ਆਲ ਇੰਡੀਆ ਦੀ ਕਾਲ ਹੈ ਇਹ। ਆਲ ਇੰਡੀਆ ਸੰਯੁਕਤ ਮੋਰਚੇ ਦੀ ਪੰਜਵੇਂ ਸਾਲ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਚੱਲਿਆ, ਇੱਕੀ ਦੇ ਵਿੱਚ ਚੱਲਿਆ ਹੋਇਆ ਅੰਦੋਲਨ ਹੈ ਜਿਹੜਾ, ਅੱਜ ਉਹ ਪੱਚੀ ਹੈ, ਇਸ ਕਰਕੇ ਪੰਜਵੇਂ ਪ੍ਰੋਗਰਾਮ ਹੈ ਇਹਦਾ। ਉਹਦੇ ਵਿੱਚ ਜਿਹੜੀਆਂ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਦਾ ਨਵਾਂ ਜਿਹੜਾ ਸਰਕਾਰ ਫ੍ਰੀ ਮੀਟਰ ਲਾਉਣ ਲਾ ਰਹੀ ਹੈ, ਉਹਦੇ ਵਿਰੋਧ ਨੂੰ ਚੈੱਕ ਕਰ ਰਹੇ ਹਾਂ, ਤੇ ਕਰਜ਼ਾ ਖਤਮ ਮਾਫੀ, ਕਰਜ਼ਾ ਖਤਮ ਕਰਾਉਣ ਦੀ ਖਾਤਰ, ਤੇ ਜਿਹੜੀਆਂ ਇਹ ਫਸਲੀ ਨੁਕਸਾਨ ਦਾ ਮਾਮਲਾ ਉਹਦੀ ਖਾਤਰ, ਤੇ ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਨੇ ਜਿਹੜੀਆਂ, ਉਹਨਾਂ ਦੀ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਜ਼ਮੀਨ ਅਕਵਾਇਰ ਕਰਨ ਦਾ ਇਸ਼ੂ ਹੈ, ਇਹ ਸਾਰੇ ਇਸ਼ੂ ਵਿੱਚ ਪਾ ਕੇ ਅਸੀਂ ਉਹ ਪ੍ਰੋਗਰਾਮ ਚੰਡੀਗੜ੍ਹ ਦੇ ਵਿੱਚ। ਦੇਖੋ, ਮਸਲਾ ਹੱਲ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਵੱਖਰੀ ਗੱਲ ਹੈ। ਐਜੀਟੇਸ਼ਨ ਦਾ ਰੂਪ ਹੈ। ਅਸੀਂ ਤੇਰਾਂ ਤਰੀਕ ਨੂੰ ਇਸ ਮਸਲੇ ਦੇ ਉੱਤੇ ਕਿ ਜਿਹੜੇ ਕੈਦੀਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਜਿਨ੍ਹਾਂ ਨੂੰ ਬਿਨਾਂ ਕੇਸ ਅੰਡਰ ਟ੍ਰਾਇਲ ਵੀ ਉਹ ਅੰਦਰ ਜੇਲ੍ਹਾਂ 'ਚ ਬੰਦ ਕੀਤੇ ਨੇ, ਜਿਵੇਂ ਬੁੱਧੀਜੀਵੀ ਨੇ, ਲਿਖਾਰੀ ਨੇ, ਸਾਹਿਤਕਾਰ ਨੇ, ਉਹਨਾਂ ਦੀ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕਰਨ ਦੇ ਉੱਤੇ ਅਸੀਂ ਤੇਰਾਂ ਤਰੀਕ ਨੂੰ ਜ਼ਿਲ੍ਹਾ ਸੰਗਰੂਰ ਦੇ ਵਿੱਚ ਸਾਡੀ ਆਪਣੀ ਜਥੇਬੰਦੀ ਵੱਲੋਂ ਇਹ ਕਰ ਰਹੇ ਹਾਂ। ਅਸੀਂ ਯੂਨੀਵਰਸਿਟੀ ਦੇ ਮਸਲੇ ਤੇ ਵੀ ਜੋ ਉੱਥੇ ਕੁਝ ਚੱਲ ਰਿਹਾ, ਉਹਦੇ ਤੇ ਵੀ ਅਸੀਂ ਆਪਣੀ ਗੱਲ ਪੂਰੀ ਕਰਾਂਗੇ। ਇਹਦੇ ਤੇ ਤੇਰਾਂ ਤਰੀਕ ਨੂੰ ਸਾਡਾ ਪ੍ਰੋਗਰਾਮ ਹੈ। ਨੀਤੀਆਂ ਦੇ ਤੌਰ ਤੇ ਇਹਨਾਂ ਦਾ ਆਪਸ ਵਿੱਚ, ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦਾ ਆਪਸ ਵਿੱਚ ਕੋਈ ਰੌਲਾ ਨਹੀਂ। ਇਹਨਾਂ ਨੇ ਚੁੱਪ ਧਾਰੀ ਹੋਈ ਹੈ। ਜੇ ਕਾਰਪੋਰੇਟਾਂ ਨੂੰ ਜ਼ਮੀਨ ਦੇਣ ਦੇ ਉੱਤੇ ਕੋਈ ਇਹਨਾਂ ਦਾ ਕੋਈ ਰੌਲਾ ਨਹੀਂ, ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢਣ ਤੇ ਇਹਨਾਂ ਦਾ ਕੋਈ ਰੌਲਾ ਨਹੀਂ, ਆਹ ਡੰਪ ਬਣਾਉਣੇ ਨੇ ਜਿਹੜੇ Punjab ਦੇ ਵਿੱਚ ਦਸ ਬਾਰਾਂ ਡੰਪ ਬਣਾਉਣੇ ਨੇ, ਉਹਨਾਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਵੱਡੇ ਕਾਰਪੋਰੇਟਾਂ ਦੀ ਪੂੰਜੀ ਨਿਵੇਸ਼ ਕਰਾਉਣ ਵਾਸਤੇ ਸਾਡੀਆਂ ਜ਼ਮੀਨਾਂ ਜਬਰੀ ਨੱਪਣੀਆਂ ਨੇ, ਇਹਨਾਂ ਦਾ ਕੋਈ ਰੌਲਾ ਨਹੀਂ। ਇਹ ਜਿਹੜੀਆਂ ਜ਼ਮੀਨ ਇਹ ਨੀਤੀਆਂ ਪਾਲਿਸੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਇਹ ਸਾਰੇ ਪਬਲਿਕ ਸੈਕਟਰ ਨੂੰ ਕਾਰਪੋਰੇਟ ਹੱਥਾਂ ਦੇਣ ਦੇ ਹੱਥਾਂ 'ਚ ਦੇਣ ਵਾਸਤੇ ਸਾਰੇ ਇੱਕੋ ਜਿਹੇ ਨੇ। ਇਹਨਾਂ ਨੇ ਜੇ ਰੌਲਾ ਸਿਰਫ ਕੁਰਸੀ ਦਾ ਰੌਲਾ। ਇਹ ਆ ਦੇਖੋ, ਪਹਿਲਾਂ ਜਦੋਂ ਇਹ ਇੱਕ ਯੂਨੀਵਰਸਿਟੀ ਵਾਲੇ ਮਸਲੇ ਤੇ ਪਹਿਲਾਂ Punjab ਸਰਕਾਰ ਨੇ ਜ਼ਬਾਨ ਹੀ ਨਹੀਂ ਖੋਲੀ।